ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪੰਨਿਆਂ ਨੂੰ ਅੰਗ ਕਿਉਂ ਕਿਹਾ ਜਾਂਦਾ ਹੈ ਅਤੇ ਇਤਿਹਾਸ ਦੀ ਇੱਕ ਸਾਖੀ ਦੇ ਨਾਲ ਸਮਝਦੇ ਹਾਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪੰਨਿਆਂ ਨੂੰ ਅੰਗ ਕਿਉਂ ਕਿਹਾ ਜਾਂਦਾ ਹੈ?
ਸਮਾਂ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀਆਂ ਦਾ, ਜਦੋਂ bababudhasahibji ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਸਨ ਅਤੇ ਇੱਕ ਵਾਰ ਜਦੋਂ bababudhasahibji ਆਦਿ ਸ੍ਰੀ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਸਾਹਿਬ ਕਰ ਰਹੇ ਸਨ ਅਤੇ ਉਹਨਾਂ ਦੇ ਦਾੜੇ ਦਾ ਇੱਕ ਕੇਸ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਅੰਦਰ ਚਲਾ ਜਾਂਦਾ ਹੈ ਅਤੇ ਜਿਸ ਦੇ ਬਾਰੇ bababudhasahibji ਨੂੰ ਪਤਾ ਨਹੀਂ ਲੱਗਦਾ ਅਤੇ ਉਸੇ ਹੀ ਤਰ੍ਹਾਂ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਸਾਹਿਬ ਕਰ ਦਿੱਤਾ ਜਾਂਦਾ ਹੈ ਅਤੇ ਰਾਤ ਬੀਤਦੀ ਹੈ ਤੇ ਅੰਮ੍ਰਿਤ ਵੇਲਾ ਹੁੰਦਾ ਹੈ।
ਇਤਿਹਾਸ ਦੀ ਇੱਕ ਸਾਖੀ ਦੇ ਸਮਝਦੇ ਸਮਾਂ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀਆਂ ਦਾ, ਜਦੋਂ bababudhasahibji ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਸਨ ਅਤੇ ਇੱਕ ਵਾਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਸਾਹਿਬ ਕਰ ਰਹੇ ਸਨ ਅਤੇ ਉਹਨਾਂ ਦੇ ਦਾੜੇ ਦਾ ਇੱਕ ਕੇਸ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਅੰਦਰ ਚਲਾ ਜਾਂਦਾ ਹੈ ਅਤੇ ਜਿਸ ਦੇ ਬਾਰੇ ਬਾਬਾ ਬੁੱਢਾ ਸਾਹਿਬ ਜੀ ਅਤੇ ਉਸੇ ਹੀ ਤਰ੍ਹਾਂ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਸਾਹਿਬ ਕਰ ਦਿੱਤਾ ਜਾਂਦਾ ਹੈ ਅਤੇ ਰਾਤ ਬੀਤਦੀ ਹੈ ਤੇ ਅੰਮ੍ਰਿਤ ਵੇਲਾ ਹੁੰਦਾ ਹੈ।
ਅਗਲੇ ਦਿਨ ਜਦੋਂ bababudhasahibji ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਦੇ ਨੇ ਤੇ ਦੇਖਦੇ ਨੇ ਕਿ ਗੁਰੂ ਸਾਹਿਬ ਜੀ ਦੀ ਅੱਖ ਪੂਰੀ ਤਰ੍ਹਾਂ ਲਾਲ ਹੋਈ ਹੋਈ ਹੈ ਤੇ bababudhasahibji ਗੁਰੂ ਸਾਹਿਬ ਤੋਂ ਇਸ ਦੀ ਵਜ੍ਹਾ ਪੁੱਛਦੇ ਹਨ ਅਤੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਰੀ ਰਾਤ ਸਾਡੀ ਅੱਖ ਜਿਹੜੀ ਹੈ ਉਹ ਦਰਦ ਨਾਲ ਭਰੀ ਰਹੀ।
ਅਗਲੇ ਦਿਨ ਜਦੋਂ ਬਾਬਾ ਬੁੱਢਾ ਸਾਹਿਬ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਦੇ ਨੇ ਤੇ ਦੇਖਦੇ ਨੇ ਕਿ ਗੁਰੂ ਸਾਹਿਬ ਜੀ ਪੂਰੀ ਤਰ੍ਹਾਂ ਲਾਲ ਹੋਈ ਹੋਈ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਗੁਰੂ ਸਾਹਿਬ ਵਜ੍ਹਾ ਪੁੱਛਦੇ ਹਨ ਅਤੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਰੀ ਰਾਤ ਸਾਡੀ ਅੱਖ ਜਿਹੜੀ ਹੈ ਅਤੇ ਬਾਬਾ ਬੁੱਢਾ ਸਾਹਿਬ ਜੀ ਇਸ ਦੀ ਵਜ੍ਹਾ ਪੁੱਛਦੇ ਆ ਕਿ ਤੁਹਾਡੀ ਅੱਖ ਵਿੱਚ ਐਸਾ ਕੀ ਚਲਾ ਗਿਆ ਜਿਸ ਦੇ ਕਰਕੇ ਤਕਲੀਫ।
ਅਤੇ bababudhasahibji ਇਸ ਦੀ ਵਜ੍ਹਾ ਪੁੱਛਦੇ ਆ ਕਿ ਤੁਹਾਡੀ ਅੱਖ ਵਿੱਚ ਐਸਾ ਕੀ ਚਲਾ ਗਿਆ ਜਿਸ ਦੇ ਕਰਕੇ ਤੁਹਾਨੂੰ ਇੰਨੀ ਤਕਲੀਫ ਹੋਈ? ਤੇ ਗੁਰੂ ਸਾਹਿਬ ਜੀ ਦੱਸਦੇ ਨੇ ਕਿ ਕੱਲ੍ਹ ਜਦੋਂ ਤੁਸੀਂ ਸੁਖਾਸਨ ਸਾਹਿਬ ਕਰ ਰਹੇ ਸੀ ਤੇ ਤੁਹਾਡੇ ਦਾੜੇ ਦਾ ਇੱਕ ਕੇਸ ਭੁਲੇਖੇ ਦੇ ਨਾਲ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਅੰਦਰ ਚਲਾ ਗਿਆ ਤੇ ਉਹਦੀ ਰੜਕ ਸਾਰੀ ਰਾਤ ਸਾਡੀ ਅੱਖ ਦੇ ਵਿੱਚ ਪੈਂਦੀ ਰਹੀ।
ਗੁਰੂ ਸਾਹਿਬ ਜੀ ਦੱਸਦੇ ਨੇ ਕਿ ਕੱਲ੍ਹ ਜਦੋਂ ਤੁਸੀਂ ਸੁਖਾਸਨ ਸਾਹਿਬ ਕਰ ਰਹੇ ਸੀ ਤੇ ਤੁਹਾਡੇ ਦਾੜੇ ਦਾ ਇੱਕ ਭੁਲੇਖੇ ਦੇ ਨਾਲ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਅੰਦਰ ਚਲਾ ਗਿਆ ਤੇ ਉਹਦੀ ਰੜਕ ਸਾਰੀ ਰਾਤ ਸਾਡੀ ਅੱਖ ਦੇ ਵਿੱਚ ਪੈਂਦੀ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਦੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।